ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੁਨਰਦੀਪ ਸਿੰਘ ਹੈ। ਮੈਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਰਹਿਣ ਵਾਲਾ ਹਾਂ। ਸਾਡੇ ਫਾਰਮ ਦਾ ਨਾਮ ਐਸਕੌਟ ਫਾਰਮਸ ਹੈ। ਇਹ ਬਲਾੜੀ ਖੁਰਦ ਪਿੰਡ ਦੇ ਵਿੱਚ ਹੈ। ਇਹ ਆਪਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਫਾਰਮ ਸਾਡਾ ਪੰਜਾਬ ਸਰਕਾਰ ਦੇ ਵੱਲੋਂ ਗੋਲਡ ਸਰਟੀਫਿਕੇਟ ਦਿੱਤਾ ਹੋਇਆ ਹੈ। ਤੇ ਆਪਾਂ ਇਹ ਫਾਰਮ 'ਚ ਘੋੜੀਆਂ, ਕੁੱਤੇ ਤੇ ਹੋਰ ਵੀ ਬਹੁਤ ਜ਼ਿਆਦਾ ਟੂਰਿਜ਼ਮ ਨੂੰ ਅਟਰੈਕਟ ਕਰਨ ਵਾਲੀਆਂ ਚੀਜ਼ਾਂ ਰੱਖੀਆਂ ਨੇ। ਜਿਵੇਂ ਸਾਡੇ ਕੋਲ ਦੋ ਪੂਲ ਏਰੀਆਜ਼ ਆਉਂਦੇ ਨੇ, ਜਿਹਦੇ ਵਿੱਚ ਤੁਸੀਂ ਆਪਣੀ ਫੈਮਿਲੀ ਤੇ ਫਰੈਂਡਸ ਨਾਲ ਆਰਾਮ ਨਾਲ ਬਹਿ ਕੇ ਆਪਣਾ ਇੰਜੋਏ ਕਰ ਸਕਦੇ ਹੋ। ਸਾਡੇ ਕੋਲ ਛੇ ਰੂਮਸ ਨੇ, ਜਿਨ੍ਹਾਂ ਵਿੱਚ ਤੁਸੀਂ ਆਪਣੇ ਆਪ ਨੂੰ ਅਕੋਮੋਡੇਟ ਕਰ ਸਕਦੇ ਹੋ। ਤਿੰਨ ਤੋਂ ਚਾਰ ਲੈ ਕੇ ਬੰਦੇ ਇੱਕ ਰੂਮ ਦੇ ਵਿੱਚ ਅਕੋਮੋਡੇਟ ਹੋ ਸਕਦੇ ਨੇ। ਛੇ ਰੂਮਸ ਦੇ ਵਿੱਚ ਜਦ ਤੁਸੀਂ ਬੁੱਕ ਕਰਾਓਗੇ, ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਉਹ ਮਿਲਣਗੇ। ਵਿੱਚ ਹੀ ਸਾਡੇ ਕੋਲ ਟੂਰਿਸਟ ਅਟਰੈਕਟ ਕਰਨ ਨੂੰ ਹਾਰਸ ਰਾਈਡਿੰਗ ਹੈਗੀ ਹੈ, ਬੱਗੀ ਰਾਈਡਿੰਗ ਹੈਗੀ ਹੈ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਜਾਨਵਰ ਨੇ। ਸਾਡੇ ਕੋਲ ਵੈਜੀਟੇਬਲ ਆਰਗੈਨਿਕ ਨੇ ਤੇ ਫੂਡ ਆਰਗੈਨਿਕ ਨੇ, ਜਿਹੜੇ ਆਪਾਂ ਆਪ ਬੀਜ ਲਾ ਕੇ ਉਰੇ ਉਗਾਏ ਨੇ ਬਹੁਤ ਪਿਆਰ ਦੇ ਨਾਲ। ਤੁਸੀਂ ਉਹਨਾਂ ਨੂੰ ਤੋੜ ਕੇ ਆਪ ਖਾ ਸਕਦੇ ਹੋ ਤੇ ਆਪ ਬਣਾ ਕੇ ਜੋ ਤੁਸੀਂ ਬਣਾਉਣਾ ਉਹ ਤੁਸੀਂ ਬਣਾ ਕੇ ਖਾ ਸਕਦੇ ਹੋ ਜੀ। ਤੇ ਆਹੀ ਆਪਾਂ ਟੂਰਿਸਟ ਨੂੰ ਕਹਿੰਦੇ ਆ, ਸ਼ਹਿਰਾਂ ਦੀ ਭੱਜਜੜ ਨੂੰ ਛੱਡ ਕੇ ਆਪਾਂ ਇਹ ਫਾਰਮ ਹਾਊਸ ਤੇ ਦੋ ਦਿਨ ਲਾ ਕੇ ਆਪਣੇ ਮਨ ਨੂੰ ਸ਼ਾਂਤ ਕਰੀਏ। ਤੇ ਤੁਸੀਂ ਸਾਡੇ ਕੋਲ ਆਉਣਾ ਬਲਾੜੀ ਖੁਰਦ ਪਿੰਡ ਦੇ ਵਿੱਚ, ਐਸਕੌਟ ਫਾਰਮ ਜਗ੍ਹਾ ਦਾ ਨਾਮ ਹੈ ਜੀ। ਆਖਿਰ ਵਿੱਚ ਤੁਹਾਨੂੰ ਮੈਂ ਪੰਜਾਬ ਗਵਰਨਮੈਂਟ ਤੇ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਕਿ ਅਸੀਂ ਇੱਕ ਫਾਰਮ ਖੋਲ੍ਹ ਸਕੀਏ ਤੇ ਸਾਰੇ ਟੂਰਿਸਟਾਂ ਨੂੰ ਪੰਜਾਬ ਦੇ ਵਿੱਚ ਅਟਰੈਕਟ ਕਰ ਸਕੀਏ।